ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhimant channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਆ। ਤੇ ਲੋ ਜੀ, ਹੈਗਾ ਦੁਪਹਿਰ ਦਾ ਟਾਈਮ ਹਨਾ, ਸਵੇਰ ਦੇ ਸਾਰੇ ਕੰਮ ਕਰ ਲਏ ਨੇ ਅੱਜ ਮੈਨੇ, ਮਤਲਬ ਕਿ ਝਾੜੂ ਪੋਚਾ, ਕੱਪੜੇ ਵਗੈਰਾ ਧੋ ਧਵਾਈ ਹਨਾ, ਤੇ ਇੱਕ ਬਾਟਮ ਵੀ ਸਟਿਚਿੰਗ ਕਰ ਦਿੱਤੀ ਹੈ ਮਸ਼ੀਨ ਤੇ। ਤੇ ਹੁਣ ਮੈਂ ਲੱਗੀ ਹਾਂ ਦੁਪਹਿਰਾ ਕਰਨ। ਤੇ ਇੱਧਰ ਆਪਣੀ ਬਣ ਗਈ ਆ ਮੂੰਗੀ ਛੋਲਿਆਂ ਦੀ ਦਾਲ। ਤੇ ਜੀ ਦਾਲ ਆਪਣੀ ਮੂੰਗੀ ਛੋਲਿਆਂ ਦੀ ਹੋ ਗਈ ਹੈ ਰੈਡੀ। ਮੂੰਗੀ ਛੋਲੇ ਬਣਾਏ ਨੇ, ਧਨੀਆ ਦੇ ਵਿੱਚ ਦਿੱਤਾ ਮੈਂ ਪਾ। ਤੇ ਹੁਣ ਮੈਂ ਲੱਗੀ ਆ ਰੋਟੀ ਬਣਾਉਣ ਹਨਾ, ਹਲੇ ਇੱਕ ਹੀ ਪੇੜਾ ਤੋੜਿਆ। ਤੇ ਇੱਧਰ ਮੇਰੀ ਰੋਟੀ ਬੇਲ ਦਿੱਤੀ ਆ, ਤਵਾ ਮੈਂ ਧਰ ਦਿੰਦੀ ਆ ਗੈਸ ਤੇ। ਤੇ ਸਿਮਰਨ ਦੇਖੋ ਕੋਠੇ ਤੇ ਲੱਗਿਆ ਹੋਇਆ ਪਤੰਗ ਉਡਾਣ। ਤੇ ਸਰਦਾਰ ਜੀ ਨੂੰ ਕਿਹਾ ਵੀ ਆ ਕੇ ਰੋਟੀ ਵਗੈਰਾ ਖਾ ਜਾਓ ਹਨਾ, ਕਿਉਂਕਿ ਅੱਜ ਮੈਨੇ ਜਾਣਾ ਥੋੜੀ ਜਿਹੀ ਸ਼ਾਪਿੰਗ ਕਰਨ। ਤੇ ਕਿਸ ਚੀਜ਼ ਦੀ ਸ਼ਾਪਿੰਗ ਕਰਨੀ ਆ ਉਹ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਤੇ ਅੱਜ ਨਾ ਮੈਨੂੰ ਜ਼ੁਕਾਮ ਤੇ ਛਿੱਕਾਂ ਵਗੈਰਾ ਲੱਗੀਆਂ ਹੋਈਆਂ ਸੀ, ਉਹਦੇ ਕਰਕੇ ਨਾ ਮੈਨੇ ਲੈ ਲਈ ਖੁਰਾਕ ਇੱਕ ਛਿੱਕਾਂ ਜ਼ੁਕਾਮ ਦੀ। ਮੈਂ ਕਿਹਾ ਚੱਲ ਹਟ ਜਾਓ ਹਨਾ, ਉਹਨੇ ਸੁਸਤੀ ਜਿਹੀ ਪਾ ਦਿੱਤੀ ਹੈ। ਤੇ ਹੁਣ ਨੀਂਦ ਇੰਨੀ ਜ਼ਿਆਦਾ ਨੀਂਦ ਆਉਂਦੀ ਹੈ ਜਿੰਨੀ ਵੀ ਕਹਿ ਦੇ, ਐ ਹੋ ਰਿਹਾ ਬਸ ਸੌਂ ਜਾ। ਬਿੰਦਕ ਪਈ ਸੀ, ਅੱਖ ਲੱਗ ਗਈ, ਫਿਰ ਖਿਆਲ ਆਇਆ ਵੀ ਦਾਲ ਵੀ ਧਰਨੀ ਆ, ਤੇ ਇਸ ਲਈ ਫਿਰ ਮੈਂ ਉੱਠ ਖੜੀ। ਲੋ ਜੀ, ਹੁਣ ਲਾਉਂਦੇ ਆਪਾਂ ਰੋਟੀ, ਰੋਟੀ ਲਾ ਕੇ ਫਿਰ ਗੱਲ ਕਰਾਂਗੇ। ਇੱਧਰ ਪਾਣੀ ਪਾਣਾ ਔਖਾ ਹੋਇਆ ਪਿਆ ਸੀ ਮੂੰਹ ਨੂੰ, ਦੇਖ ਲਓ ਡੋਲੂ 'ਚ। ਬੈਠੀ ਥੋੜੀ ਆ, ਮੈਂ ਤਾਂ ਖੜੀ ਆ। ਲੋ ਜੀ, ਸਰਦਾਰ ਜੀ ਖਾਂਦੇ ਨੇ ਰੋਟੀ, ਆਪਾਂ ਛਕ ਲਈ ਆ ਪ੍ਰਸ਼ਾਦੇ, ਰੱਜ ਕੇ ਛਕੇ ਨੇ, ਬਹੁਤ ਜ਼ਿਆਦਾ ਟੇਸਟੀ ਹੈ।
ਸਾਨੂੰ ਰੋਟੀ ਦਿੱਤੀ, ਆਪ ਪ੍ਰਸਾਦੇ ਛਕ ਲਏ ਹੈ।
ਹਾਂ, ਸਾਨੂੰ ਰੋਟੀ ਮੈਂ ਪ੍ਰਸ਼ਾਦੇ ਛਕੇ ਨੇ।
ਨਾ।
ਕਿੱਦਾਂ ਦੀ ਲੱਗੀ ਦਾਲ ਲੰਗਰ ਦੀ?
ਮੇਰੇ ਤਾਂ ਰੋਟੀ ਆ, ਮੇਰੇ ਪ੍ਰਸਾਦੇ ਕਿਤੇ ਨੇ? ਲੰਗਰ ਦੀ ਕਿਵੇਂ ਹੋ ਗਈ ਫਿਰ?
ਇਹ ਰੋਟੀ ਨੂੰ ਪ੍ਰਸ਼ਾਦੇ ਕਹਿੰਦੇ ਨੇ। ਦਾ
ਤੇਰੀ ਲੰਗਰ ਦੀ ਹੋ ਗਈ, ਮੇਰੀ ਤਾਂ ਘਰ ਦੀ ਦਾਲ ਹੋ ਗਈ।
ਹਾਂ ਹਾਂ, ਕਿੱਦਾਂ ਲੱਗੀ ਦਾਲ?
ਦਾਲ ਟੇਸਟੀ ਆ।
ਟੇਸਟੀ ਆ। ਲਓ ਜੀ, ਪਿਆਜ਼ ਦਿੱਤਾ ਨਾਲ। ਹੁਣ ਪਿਆਜ਼ ਖਾਣ ਨੂੰ ਮੌਸਮ ਵਧੀਆ ਹੋ ਗਿਆ, ਅੱਗੇ ਸਰਦੀ ਦੇ ਵਿੱਚ ਨਹੀਂ ਵਧੀਆ ਲੱਗਦਾ ਹੁੰਦਾ।
ਕੌੜੇ ਆ ਗਏ ਇਹ।
ਕੋਈ ਨਹੀਂ ਹੈਗੇ ਕੌੜੇ।
ਪਿਆਜ਼।
ਕੀ ਕਹਿੰਦੇ ਪਹਿਲਾਂ ਹੀ ਕਹਿੰਦੇ ਪਤੰਗ ਇੱਕ ਵਾਰ ਵੀ ਨਹੀਂ ਚੜਾਇਆ ਤਾ ਐਤਕੀ। ਚੜਾਉਣ ਜੀ ਕਰਦਾ
ਨਾ।
ਤੇਰਾ ਵੀ ਪਤੰਗ ਚੜਾਉਣ ਜੀ ਕਰਦਾ?
ਰਿਮੋਟ ਚਲਾਈ ਓਏ।
ਤੇਰਾ ਪਤੰਗ ਚੜਾਉਣ ਜੀ ਕਰਦਾ ਕਰਾ?
ਕਿਉਂ ਹੱਥ ਨਹੀਂ ਦਿੱਤੇ ਰੱਬ ਨੇ ਚਲਾ ਲਾ।
ਪਤੰਗ ਚੜਾਉਣ ਨੂੰ ਜੀ ਕਰਦਾ ਸੀ ਉਹ? ਸਿੰਮੂ ਸਬਜ਼ੀ ਨਾਲ ਤਾਂ ਰੋਟੀ ਖਾਂਦਾ ਨਹੀਂ, ਸ਼ੱਕਰ ਨਾਲ ਕੇਲੇ ਦੀ, ਕੇਲਾ ਤਾਂ ਨਹੀਂ ਖਾਧਾ ਇਹਨੇ।
ਆਪ ਖਾ ਕੇ ਮੇਰੇ।
ਰੋਟੀ ਵਗੈਰਾ ਖਾ ਕੇ ਜੀ ਫਿਰ ਸਰਦਾਰ ਜੀਆਂ ਨੂੰ ਕਿਹਾ ਜੋ ਆਪਣੀ ਟੂਟੀ ਖਰਾਬ ਹੋਈ ਆ ਉਹ ਕੱਸ ਦੋ। ਇੱਧਰ ਸਰਦਾਰ ਜੀ ਲੱਗੇ ਪਏ ਨੇ ਟੂਟੀ ਕੱਸਣਾ।
ਧਾਗਾ ਕਿੱਥੇ ਅੰਮਾ?
ਦੇਖੋ ਜਦੋਂ ਟੂਟੀ ਕੱਸਦੇ ਨੇ ਸਾਰੇ ਪਰਿਵਾਰ ਦੀਆਂ ਭਾਜੜਾਂ ਪੈ ਗਈਆਂ।
ਯਾਰ ਕੀ ਲਾਇਆ ਧਾਗਾ ਵੀ ਨਹੀਂ ਪਤਾ।
ਮੋਟਾ ਚੱਲ ਜੂ ਧਾਗਾ
ਕੋਈ ਹੋਵੇ।
ਪਰ ਆ ਯਾਰ ਜਲਦੀ ਛੋੜੋ।
ਘਰਦੇ ਮਿਸਤਰੀ ਦਾ ਫਾਇਦਾ ਹੁੰਦਾ ਦੇਖ ਲਾ, ਕਿਸੇ ਮਰਜ਼ੀ ਨਾਲ ਟੂਟੀ ਖੋਲ ਲਓ ਨਾ। ਤੇ ਪਹਿਲਾਂ ਕੋਸ਼ਿਸ਼ ਕਰੀ ਆਪਾਂ ਨੇ ਪੈਪ ਨਾਲ,
ਪਹਿਲਾਂ ਇਹਦੇ ਨਾਲ ਲਾ ਕੇ ਦੇਖਿਆ, ਫਿਰ ਪਾਈਪ ਲਾ ਕੇ ਦੇਖਿਆ, ਫਿਰ ਇਹਦੇ ਨਾਲ ਹੋਇਆ।
ਤੇ ਪੈਪ ਨਾਲ ਦੇਖਿਆ, ਚਾਬੀ ਨਾਲ ਖੁੱਲੀ ਹੈ ਇਹ। ਕਿੰਨੇ ਨੰਬਰ ਚਾਬੀ ਹੈ?
ਇਹ 24 ਨੰਬਰ ਆ।
24 ਨੰਬਰ ਚਾਬੀ ਨਾਲ ਦੇ ਲੋ ਟੂਟੀ ਖੁੱਲੀ ਹੈ। ਰੈਂਚ ਮਿਲਿਆ ਨਹੀਂ ਹੈਗਾ, ਪਹਿਲਾਂ ਰੈਂਚ ਦੇਖਣਗੇ ਸਰਦਾਰ ਜੀ। ਲੋ ਜੀ ਹੁਣ ਟੂਟੀ ਕੱਸ ਦਿੱਤੀ ਹੈ ਸਰਦਾਰ ਜੀਆਂ ਨੇ।
ਐਂ ਲਾ ਦਿੰਦੇ ਆ, ਖੁੱਲ ਜਾਊ ਪਾਣੀ।
ਹੁੰਦਾ ਨਹੀਂ ਸਿੰਚਾਨ ਜਿਹਾ ਪਾਰਕ ਚ ਹੁੰਦਾ, ਉਹਨਾਂ ਨੂੰ ਉੱਤੇ ਨਹੀਂ ਟੂਟੀ ਚੱਲਦੇ ਉਹਨਾਂ ਦੇ।
ਹਾਂ ਸਹੀ ਬਾਤ ਆ। ਲਓ ਜੀ ਟੂਟੀ ਆਪਣੀ ਕੱਸ ਦਿੱਤੀ ਹੈ ਸਰਦਾਰ ਜੀ ਨੇ, 2 ਦਿਨ ਹੋ ਗਏ ਸੀ।
ਜੇ ਇੱਧਰ ਨੂੰ ਪੈਪ ਲਾਉਣਾ, ਮੈਂ ਨਾ ਇੱਧਰ ਨੂੰ ਲਾ ਦਿੰਦੇ ਆ ਮੂੰਹ ਐ।
ਹਾਂ ਆਇਆ ਲਾ ਦੋ, ਸਹੀ ਗੱਲ ਆ।
ਸਿੱਧੀ ਆ ਬਸ।
ਥੋੜੀ ਜਿਹੀ ਹੋਰ ਮੈਂ ਕਹਿੰਦਾ ਨੀਚੇ ਨੂੰ।
ਨਾ ਠੀਕ ਹੈ।
ਠੀਕ ਆ। 2 ਦਿਨ ਹੋ ਗਏ ਤੇ ਸਾਨੂੰ ਦੋ ਚਕ ਭਰਦੇ ਨੂੰ ਪਾਣੀ ਘਣੀ। ਸਰਦਾਰ ਜੀ ਨੂੰ ਅੱਜ ਟਾਈਮ ਲੱਗਿਆ, ਦੇਖ ਲਓ।
ਸਿੰਮੂ ਆਹ ਦੁਕਾਨ ਤੇ ਰੱਖ ਇੱਧਰ।
ਅੱਜ ਧੂਰੀ ਗਏ ਤੇ ਸਪੈਸ਼ਲ ਧੂਰੀਆਂ ਲੈ ਕੇ ਆਂਦੀ ਟੂਟੀ ਇਹ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਟੂਟੀ ਇਹ ਕਾਹਦੀ ਹੈ ਇਹ, ਕਮੈਂਟ
ਮੰਨ ਲਓ।
ਪਿੱਤਲ ਦੀ ਆ ਜਾਂ ਸਟੀਲ ਦੀ ਆ?
ਕਰਕੇ। ਹਾਂ ਪਿੱਤਲ ਜਿਹੜਾ ਸਟੀਲ ਦੀ ਹੈ, ਕਮੈਂਟ ਕਰਕੇ ਦੱਸਿਓ ਇਹ ਵੀ ਟੂਟੀ ਇਹ ਕਿਸ ਚੀਜ਼ ਦੀ ਆ, ਠੀਕ ਆ ਨਾ? ਕਮੈਂਟ 'ਚ ਜ਼ਰੂਰ ਆਉਣਾ ਚਾਹੀਦਾ ਹੈ ਇਹ ਵੀ ਕਾਹਦੀ ਟੂਟੀ ਹੈ ਇਹ। ਤੇ ਦੇਖੋ ਸਰਦਾਰ ਜੀ ਹੁਣ ਜਾਂਦੇ ਨੇ ਜੋ ਜੋ ਸਮਾਨ ਲਿਆਂਦਾ ਸੀ ਚੱਕਣ ਵਾਸਤੇ ਉਹ। ਲੈ ਵੀ ਸਾਡਾ ਆਹ ਬੱਚਾ ਹੋਇਆ ਪਿਆ ਬਿਮਾਰ ਹੈ, ਇਹਨੂੰ ਚੜ੍ਹਦਾ ਬੁਖਾਰ, ਤੇ ਬੁਖਾਰ ਚੜ੍ਹਨ ਕਰਕੇ ਇਹ ਸਕੂਲ ਨਹੀਂ ਗਿਆ ਹੈਗਾ। ਥੋੜੀ ਜਿਹੀ ਮੈਂ ਕਿਹਾ ਇਹਦੀ ਵੀਡੀਓ ਸ਼ੂਟ ਕਰ ਲਾਂਗੀ ਆ। ਉੱਧਰ ਨਾ ਖੜਾ, ਉੱਧਰ ਨਾ ਉੱਧਰ ਵੀ ਉਹ ਤੇ ਵੀਡੀਓ ਸ਼ੂਟ ਕਰ ਲੈਂਦੇ। ਮੈਂ ਕਿਹਾ ਚੱਲ ਥੋੜੀ ਬਹੁਤ ਟੂਟੀ ਬੰਦ ਕਰ ਦੇ। ਬੁਖਾਰ ਤਾਂ ਦੇਖੋ ਜੀ ਦੋਵੇਂ ਬੱਚਿਆਂ ਨੂੰ ਚੜਿਆ ਪਿਆ। ਇੱਧਰ ਮਨਿੰਦਰ ਨੂੰ ਵੀ ਚੜਿਆ ਪਿਆ ਸੀ ਬੁਖਾਰ, ਅੱਜ ਇਹਨੂੰ ਥੋੜੀ ਜਿਹੀ ਰੈਸਟ ਕਰਵਾ ਦਿੱਤੀ ਆ। ਦੇਖੋ ਖੁਸ਼,
ਆਹੋ, ਰੈਸਟ ਨੂੰ ਤਾਂ ਰਾਤ ਖੇਡ ਕੇ ਆਇਆ ਮੈਂ।
ਨਾਲੇ ਬੁਖਾਰ ਚੜਿਆ ਹੋਇਆ ਸੀ, ਨਾਲੇ ਅਸੀਂ ਇਹ ਤੋਂ ਥੋੜਾ ਜਿਹਾ ਕੰਮ ਲੈ ਲਈ ਆ ਘਰ ਦਾ। ਲੋ ਜੀ ਉਧਰ ਛੋਟਾ ਖੇਡਦਾ ਫੁੱਟਬਾਲ ਹੁਣ ਮੈਨੂੰ ਲੱਗਦਾ ਭਾਈ ਆਹ ਗਮਲੇ ਗੁਮਲੇ ਤਾਂ ਭੰਨੀ ਨਾ ਲਾ ਰੱਖ ਦੇ ਪੁੱਤ ਅੰਦਰ,
ਅੱਖਾਂ ਦੇਖ ਕੇ ਤਾਂ ਐਂ ਕਰਦਾ ਕਰਦਾ ਜਿਵੇਂ ਨਸ਼ਾ ਖਾ ਕੇ ਆਇਆ ਹੁੰਦਾ।
ਰੀਲਾਂ ਦਾ ਡੱਬਾ ਰੱਖ ਦੇ। ਫੋਨ ਕਿਹਦਾ ਦੇ ਉੱਤੇ ਗਰਮੀ ਭਾਈ।
ਡੈਂਪਰ ਮਾਸੀ ਦਾ ਸੀ।
ਓਏ ਲੋ ਜੀ ਹੁਣ ਆਪਾਂ ਕਰਦੇ ਆ ਸਿਲਾਈ ਦਾ ਕੰਮ, ਫੇਰ ਕਰਾਂਗੇ ਗੱਲ। ਲੋ ਜੀ ਆਪਾਂ ਕਰਦੇ ਆ ਹੁਣ ਚਾਹ। ਜਾਣਾ ਹੋਇਆ ਕੈਂਸਲ, ਸਰਦਾਰ ਜੀ ਕਹਿੰਦੇ ਮੈਨੂੰ ਲੱਗ ਗਿਆ ਕੋਈ ਡਿੱਕਾ ਕੰਮ ਦਾ, ਕਹਿੰਦੇ ਹੁਣ ਸੋਮਵਾਰ ਨੂੰ ਲੈ ਕੇ ਜਾਊਂਗਾ।
ਤੇ ਹੁਣ ਦੇਖਦੇ ਆ, ਸੋਮਵਾਰ ਨੂੰ ਜਾਵਾਂਗੇ ਜੀ। ਤੇ ਲੋ ਧਰਦੀ ਆਪਾਂ ਨੇ ਚਾਹ, ਚਾਹ ਪੀ ਕੇ ਫੇਰ ਕਰਾਂਗੇ ਥੋੜਾ ਜਿਹਾ ਸਿਲਾਈ ਦਾ ਕੰਮ, ਫਿਰ ਕੱਪੜੇ ਵਗੈਰਾ ਤਾਰ ਤੋਂ ਉਤਾਰ ਲਵਾਂਗੇ ਕਿਉਂਕਿ ਸ਼ਾਮ ਹੋ ਜੂਗੀ ਤੇ ਮੌਸਮ ਠੰਡਾ ਹੋ ਜੂਗਾ। ਤੇ ਅੱਜ ਨਾ ਸਾਰਾ ਦਿਨ ਮੇਰੀ ਸੁਸਤੀ ਚ ਹੀ ਲੰਘ ਗਿਆ, ਨੀਂਦ ਇੰਨੀ ਜ਼ਿਆਦਾ ਆਉਂਦੀ ਆ, ਬਸ ਕੀ ਕਹੀਏ, ਛੱਡ ਦੋ ਗੱਲਾਂ। ਤੇ ਲੋ ਜੀ, ਚਾਹ ਪੀ ਕੇ ਫੇਰ ਦੇਖਦੇ ਆ, ਕੋਈ ਕੰਮ ਧੰਦਾ ਲੱਗਦੇ ਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਆ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਲੈ ਕੇ ਆਂਦੇ ਰਹਾਂਗੇ ਡੇਲੀ ਬਲੌਗ। ਤੇ ਪਲੀਜ਼ ਬਲੌਗ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮਤਲਬ ਕਿ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਲਾਈਕ ਕਮੈਂਟ ਨਾਲ ਹੌਸਲਾ ਵੱਧਦਾ ਹੈ ਤੇ ਅੱਗੇ ਵਧਣ ਦੀ ਚਾਹਵਾਨ ਹੁੰਦੀ ਆ, ਹਨਾ। ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਕਮੈਂਟ ਕਰਿਆ ਕਰੋ ਤੇ ਬਾਕੀ ਦੱਸਿਆ ਕਰੋ ਤੁਹਾਨੂੰ ਬਲੌਗ ਕਿੱਦਾਂ ਦੇ ਲੈ ਕੇ ਆਇਆ ਕਰੀਏ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਨਾ। ਤੇ ਲੈ ਮਿਲਾਂਗੇ ਕੱਲ ਨੂੰ ਇੱਕ ਹੋਰ ਵਧੀਆ ਜੀ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।